ਹੋ ਗਈਆਂ, ਹੋ ਗਈਆਂ ਚੌਦਾਂ ਨਾਟੀਆਂ ਬਸ।
ਨਹੀਂ ਹੁੰਦੀਆਂ, ਨਹੀਂ ਹੁੰਦੀਆਂ, ਉਹ ਨਹੀਂ, ਉਹ ਨਹੀਂ ਹੁੰਦੀਆਂ, ਓਏ ਨਹੀਂ ਯਾਰ, ਮੰਨਿਆ ਕਰਤਾ ਆ, ਨਹੀਂ ਮੰਨ ਮੰਨ ਤੂੰ ਗੱਲ ਨੂੰ।
ਉਹ ਫੜ ਬਾਬਾ, ਫੜ ਲੈ। ਹੋ ਗਈਆਂ, ਹੋ ਗਈਆਂ, ਹੋ ਗਈਆਂ, ਹੋ ਗਈਆਂ। ਫੜ ਬਾਬਾ ਕੰਨਾ।
ਉਹ ਬਾਈ ਨਹੀਂ ਹੁੰਦੀਆਂ ਨਵੇਂ।
ਓਏ ਇੰਨੀ ਬਕਵਾਸ ਮੇਰੀ ਮਰਵਾ ਲਈ, ਨਾਲੇ ਮਾੜਾ ਚੰਗਾ ਆਪ ਨੂੰ ਕਹਾ ਲਿਆ, ਨਾਲੇ ਮੈਨੂੰ ਕਹਾ ਲਿਆ।
ਉਹ ਗੱਲ ਤਾਂ ਸੁਣ ਲਾ ਮੇਰੀ, ਫਿਰ ਕੋਈ ਗੱਲ ਨਹੀਂ ਯਾਰ, ਮੰਡੀ ਥੋੜੀ ਪਈ ਆ ਪਹਿਲਾਂ ਫੇਰ।
ਉਰਾਂ ਕਰ ਮੰਡੀ, ਮੈਂ ਤੇ ਮੰਡੀ ਤੇ ਪਈ ਐ। ਤਿੰਨ ਚਾਰ ਪੰਜ ਕੁੜੀਆਂ ਦੇ ਵਿਆਹ ਕਰਨੇ ਨੇ, ਬੱਕਰੀਆਂ ਦੇਣੀਆਂ ਨੇ ਦਾਨ ਚ।
ਅੱਛਾ ਅੱਛਾ ਜੀ, ਅੱਛਾ ਜੀ,
ਤੁਹਾਡੇ ਪਹਿਲਾਂ ਬਾਜੀਗਰਾਂ ਦੇ ਬੋਤੇ ਦਿੰਦੇ ਹੁੰਦੇ ਕੁੜੀ ਨੂੰ ਦਾਨ ਚ, ਸਾਡੇ ਵੀ ਦਿੰਦੇ ਹੁੰਦੇ ਵੀ ਸੂਣਾ ਲੱਦੀ ਫਿਰੀ ਜਾਣਗੇ ਵੇਚਦੇ ਵੇਚਦੇ ਨਹੀਂ ਤੇ ਤੁਹਾਡੇ ਬੁੜੇ ਸੂਣਾ ਕਿ ਵੇਚਦੇ ਨਹੀਂ ਤੇ ਸੱਚ ਦੱਸ।
ਹਾਂ ਠੀਕ ਆ ਜੀ, ਠੀਕ ਆ ਜੀ। ਨਾ ਵੇਚਦੇ ਹੁੰਦੇ ਜੀ,
ਬੁੜੀਆਂ ਸੂਈਆਂ ਵੇਚਿਆ ਕਰਦੀਆਂ ਗੁਆਰਨੀਆਂ ਪਹਿਲਾਂ ਵਿਚਾਰੀਆਂ।
ਵੇਚਦੀਆਂ ਹੁੰਦੀਆਂ ਸਾਨੂੰ ਤਾਂ ਪਤਾ,
ਉਹ ਟਾਈਮ ਇਹ ਜੇ ਤੇ ਭਾਈ ਵਕਤ ਦੀ ਗੱਲ।
ਪਰ ਸਾਡੇ ਨਹੀਂ ਨਾ ਵੇਚਦੇ, ਪੰਗਾ ਤਾਂ ਇਹ ਸੀ। ਹੁਣ ਹੁਣ ਤਾਂ ਫਿਰ ਕੰਮ ਬਦਲ ਗਏ।
ਹੁਣ ਤਾਂ ਬਸ ਦੂਏ ਲੋਟ ਤਾਂ ਟਰਾਲਿਆਂ ਦੀ ਉਹ ਪਾਤੀ ਫੈਕਟਰੀ।
ਹਾਂ, ਟਰਾਲੀਆਂ ਦੀ, ਟਰਾਲਿਆਂ ਦੀ।
ਹਾਂ ਟਰਾਲੀਆਂ ਦੀ, ਸੱਚਾ ਟਰਾਲ। ਉਹ ਮੈਨੂੰ ਤਾਂ ਉਹਦੇ ਕਹਿੰਦਾ ਸੀ ਬੰਦਾ, ਕਹਿੰਦਾ ਟਰਾਲਿਆਂ ਦੀ ਫੈਕਟਰੀ ਖੋਲਤੀ। ਮੈਂ ਕਿਹਾ ਚੱਲ ਵਧੀਆ ਹੋ ਗਿਆ ਭਾਈ, ਕੀ ਪਤਾ ਸਾਡੀ ਜ਼ਬਾਨ ਹੀ ਖੁੱਲ ਜੇ, ਟਰਾਲਿਆਂ ਦੀ ਫੈਕਟਰੀ ਖੋਲਦੇ ਤੂੰ।
ਹੂੰ ਹੁਣ ਬਾਬਾ ਜੀ ਐਂ ਦੱਸੋ ਤੁਸੀਂ ਕਿਵੇਂ ਦੇ ਜਾਨਵਰ ਲੈਣੇ, ਕਿਹੜੇ ਭਾਅ ਜਿਹਦੇ ਲੈਣੇ ਨੇ?
ਤੇ ਹੁਣ ਇਹ ਬਾਬੇ ਬਾਬੇ ਨੂੰ ਜਾਨਵਰ ਦੇ ਨਾਟੀਆਂ ਚੰਗੇ।
ਅਸੀਂ ਤਾਂ ਕਰਨੇ ਗਰੀਬ ਕੁੜੀਆਂ ਦੇ। ਮੇਰਾ ਸੁੰਦਰ ਗਿਆਨ ਟਰਸਟ ਸੇਵਾ ਸਮਿਤੀ ਰਜਿਸਟਰਡ ਹੈ।
ਠੀਕ ਆ ਜੀ, ਠੀਕ ਆ ਜੀ ਬਾਬਾ,
ਦਸ ਸਾਲਾਂ ਤੋਂ ਮੈਂ ਵਿਆਹ ਕਰ ਰਿਹਾ, ਮੇਰਾ ਮਾਲਕ ਕਰਾ ਰਿਹਾ, ਮੈਂ ਕੁਝ ਨਹੀਂ ਕਰ ਰਿਹਾ। ਮੇਰੀ ਤਾਂ ਔਕਾਤ ਨਹੀਂ ਹੈ ਕਿ ਪਾਣੀ ਪਿਆਉਣ ਦੀ,
ਠੀਕ ਹੈ ਜੀ, ਸਹੀ ਹੈ,
ਠੀਕ ਆ ਬਾਬਾ ਜੀ,
ਠੀਕ ਹੈ। ਮੇਰਾ ਬਾਬਾ ਨਾਨਕ ਕਰ ਰਿਹਾ, ਦਸ ਸਾਲਾਂ ਤੋਂ ਮੈਂ ਕਰ ਰਿਹਾ ਗਰੀਬ ਬੱਚੇ ਦੀ ਸ਼ਾਦੀ, ਔਰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਉਹਨਾਂ ਬੱਚਿਆਂ ਨੂੰ ਸੰਯੋਗ ਦਿੱਤਾ ਜਾਂਦਾ।
ਠੀਕ ਆ ਜੀ ਬਾਬਾ, ਠੀਕ ਆ ਜੀ ਬਾਬਾ ਜੀ,
ਬਾਬਾ ਰੇਸ਼ਮ ਸਿੰਘ ਦੇ ਨਾਂ ਤੇ YouTube ਬਣਿਆ ਹੋਇਆ, ਠੀਕ ਹੈ।
ਠੀਕ ਆ ਜੀ,
ਬੱਚੇ ਦੀ ਦਵਾਈ ਵੀ ਸਾਡੀ ਫਰੀ ਦਿੰਦੇ ਹਾਂ ਅਸੀਂ, ਥਾਇਰਾਇਡ ਦੀ ਫਰੀ ਦਿੰਦੇ ਹਾਂ ਦਵਾਈਆਂ ਅਸੀਂ, ਠੀਕ ਹੈ।
ਠੀਕ ਆ ਜੀ, ਠੀਕ ਆ ਜੀ।
ਮਾਲਕ ਕਰੀ ਜਾਂਦਾ, ਠੀਕ ਹੋਈ ਜਾਂਦੇ ਕਾਰੋਬਾਰ ਕਰਾ ਰਿਹਾ।
ਚਲੋ ਕਰਨਾ ਤਾਂ ਵਾਹਿਗੁਰੂ ਨੇ ਜੀ, ਆਪਾਂ ਤਾਂ ਕੁਝ ਨਹੀਂ ਕਰ ਸਕਦੇ।
ਹੁਣ ਫੇਰ ਪੰਜ ਕੁੜੀਆਂ ਦੀ ਸ਼ਾਦੀ ਕਰਨੀ ਹੈ, ਜਿਨ੍ਹਾਂ ਦੇ ਮਾਂ-ਬਾਪ ਹੈ ਨਹੀਂ, ਬੇਸਹਾਰਾ ਹਨ। ਕੁੜੀ ਕਿਤੋਂ ਦੀ ਹੋਵੇ, ਅਸੀਂ ਉਹਨਾਂ ਕੋਈ ਰਿਸ਼ਤਾ ਨਹੀਂ ਕਰਾਉਣਾ, ਆਪੇ ਉਹ ਰਿਸ਼ਤਾ ਵੇਖਣਗੇ, ਵਰ ਲੱਭਣਗੇ। ਅਸੀਂ ਉਹਨਾਂ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਸਹਿਯੋਗ ਦੇਣਾ,
ਸ਼ਾਬਾਸ਼,
ਕਿਉਂਕਿ ਇਹਨਾਂ 'ਚ ਪ੍ਰੋਫਿਟ ਹੋਊਗਾ ਤਾਂ ਹੀ ਅਸੀਂ ਸਹਿਯੋਗ ਦੇਵਾਂਗੇ। ਮੈਂ ਖੁਦ ਸੈਲਫ ਕਰ ਰਿਹਾ, ਨਾ ਕਿਸ ਤੋਂ ਸਹਿਯੋਗ ਲੈ ਰਿਹਾ ਮੈਂ। ਇਹ ਮੇਰਾ ਟਰਸਟ ਹੈ, ਟਰਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਪੈਸਾ ਹੈ, ਠੀਕ ਹੈ।
ਵਾਹ ਜੀ ਵਾਹ।
ਸਰਚ ਮਾਰ ਸਕਦੇ ਹੋ ਹੁਣ ਵੀ ਤੁਸੀਂ, ਸੁੰਦਰ ਗਿਆਨ ਟਰਸਟ ਸੇਵਾ ਸਮਿਤੀ।
ਚੱਲ ਕੋਈ ਨਾ ਜੀ, ਕੋਈ ਨਾ ਜੀ, ਕੋਈ ਨਾ, ਇਹਦਾ ਸਰਚ ਆਪੇ ਮਾਰੀ ਜਾਣਗੇ ਜਿਹੜੇ ਦੇਖਣ ਲੱਗ ਰਹੇ ਨੇ ਸਾਡੇ ਬੰਦੇ। ਹੁਣ ਆਪਾਂ ਬੱਕਰੀਆਂ ਦੱਸੋ ਕਈਆਂ ਹੀ ਲੈਣੀਆਂ, ਗੱਬਣਾ ਲਈਏ?
ਹਾਂਜੀ, ਗੱਭਣਾ।
ਗੱਬਣਾ ਦਿਖਾ ਮੁੰਡਿਆ ਇਮਾਨਦਾਰੀ ਤੋਂ, ਦੋ ਦੋ ਤਿੰਨ ਤਿੰਨ ਮਹੀਨਿਆਂ ਦੀਆਂ ਦੇਵਾਂਗੇ ਵੀ ਹਿਸਾਬ ਚ।
ਇੱਕ ਤਾਂ ਉਹ ਪੱਠ ਖੜੀ ਆ, ਦੇਖ ਬਾਬੇ ਫਿਰ
ਪੰਜ ਚਾਰ ਇਕੱਠੀਆਂ ਕਰ। ਫੜੀ ਮੁੰਡਿਆ ਓਏ, ਆ ਤੇਰਾ ਚੇਲਾ ਕਿੱਥੇ ਡਾਂਗ ਲਈ ਖੜਾ।
ਕਰ ਦਿੰਦੇ ਆ। ਆਇਆ ਕਰ ਚੁਰਾ ਓਏ, ਆ ਜਾ ਬਾਬੇ ਉਰੋਂ।
ਇਹ ਵੀ ਗੱਬਣਾ ਬਾਈ?
ਹਾਂ ਜੀ,
ਹਾਂਜੀ ਹਾਂਜੀ, ਲਿਆ
ਆ ਦੋ ਹੋ ਗਈਆਂ ਜੀ।
ਇੱਥੇ ਕਰ, ਇੱਧਰ ਸਾਹਮਣੇ ਵੀਡੀਓ ਵਾਲਿਆਂ ਦੇ ਉੱਥੇ ਆ ਲੱਗ ਦੂਆ। ਸਾਨੂੰ ਕੀ ਦਿਖਾਉਂਦੇ ਹੋ, ਕੀ ਬੰਦੇ ਵੇਚਦੇ ਹੋ? ਸੌਦਾ ਕਾਹਦਾ ਕਰਿਆ ਤੀ ਤੂੰ?
ਲਓ ਜੀ ਲਓ,
ਆਪ ਖੋਦੋ ਆ ਬੱਕਰੀਆਂ ਵੇਚਣ ਵਾਲਾ, ਬੱਕਰੀਆਂ ਦਿਖਾਇਆ ਕਰ ਵੀਡੀਓ ਵਾਲਿਆਂ ਨੂੰ।
ਆਇਆ ਕਰ ਜਿੰਦਰਾ ਆਪਣਾ।
ਕਿੰਨੇ ਦੰਦ ਆ ਜੀ?
ਜਿਹੜੀਆਂ ਨਵੀਆਂ ਨੇ ਵੀਰੇ ਸਾਰੀਆਂ ਬਾਬਾ ਜੀ।
ਨਵੀਂ ਆ,
ਹਾਂ ਅੱਜ ਦੇਖ ਸਕਦੇ ਹੋ, ਆਪਾਂ ਦਿਖਾ
ਬਾਬਾ ਇਕੱਠੀਆਂ ਕਰ ਲਾਂਦੇ, ਮੈਂ ਕਰੂੰਗਾ ਚੈੱਕ ਦੰਦ।
ਠੀਕ ਹੈ। ਬਸ ਤੂੰ ਤੁਹਾਡੇ ਤੇ ਹੀ ਆ ਬਸ ਹੁਣ।
ਬਾਬਾ ਤੈਨੂੰ ਮਰ ਨਹੀਂ ਦਿੰਦਾ।
ਆ ਫੜਿਓ, ਆਇਆ ਕਰ ਜੇ ਉੱਤੋਂ
ਬਸ
ਮੇਰੀ ਵੀ ਅੱਜ ਬੋਣੀ ਨਹੀਂ ਹੋਈ ਗਰੀਬ ਦੀ, ਤੇ ਇੱਥੋਂ ਹੀ ਕਰਨੀ ਆ ਬੋਣੀ।
ਦੀ ਆ ਜਾ, ਆ ਫੜ ਤਾਇਆ,
ਫੜ ਲੈਗਾ ਓਏ, ਤੇਰੇ ਚੇਲਾ ਕੇ ਗੁਰੂ ਹੈ
ਆਇਆ ਕਰ ਚੁਰਾ ਫੜ। ਗਾ ਗੁਰੂ ਹੈ ਜੀ, ਇਹ ਤਾਂ ਚੇਲਾ ਥੋੜੀ
ਤਾਂ ਹੀ ਨਹੀਂ ਕੁਛ ਕਹਿੰਦਾ ਇਹਨੂੰ ਜੇ ਗੁਰੂ ਹੈ। ਓ ਬਾਈ ਆ ਪਰਾਂ ਕਰਦੇ ਆੜੀ। ਓਏ ਖੜ ਜਾ ਭਦੌੜੀਆ।
ਆ।
ਕੰਨ ਨਾ ਫੜ ਲੈ, ਕਰ ਜਗਾਨੀ ਫੜ ਲਾ। ਇਹਦੇ ਥੱਲੇ ਬੱਚਾ ਬਾਬਾ ਜੀ, ਇੱਕ ਬੱਚਾ ਜੀ ਇਹ ਥੱਲੇ।
ਹੈਂ ਓਏ ਇੱਧਰ ਕੱਢ ਹੋਰ।
ਨਵੀਆਂ ਪੱਟ ਕੱਢਦੇ ਆ ਜੀ, ਕੱਢਦੇ ਆ, ਦੇਖੋ
ਆ ਗੱਬਣੀਆਂ ਪਾਠਾ।
ਆਹੋ ਟੇਬਰੇ
ਇੱਕ ਮਿੰਟ, ਇਹ ਨਹੀਂ ਹਜੇ ਰੁਕ ਜਾਂਦਾ। ਆ ਫੜਿਓ,
ਪਾਠਾ ਵੀ ਬਹੁਤ ਸੋਹਣੀ ਹੈ। ਐ ਨੂੰ ਕਰ ਲੈ। ਲੈ ਫੜੀ ਬਾਈ ਉਹਦੇ ਕੰਨ
ਇੱਕ ਇਹ ਆ ਗਈ ਜੀ ਗੱਭਣ।
ਲਿਆ ਫੜਾ।
ਲੈ ਇੱਧਰ ਫੜ ਲਾ।
ਆਈ ਆੜੀ ਆ ਫੜੀ ਉਹ ਕੰਨ ਇਹਨਾਂ ਦੇ ਬਾਬੇ ਦੇ ਨਾਲ ਤੂੰ।
ਨਹੀਂ ਨਹੀਂ,
ਹਾਂ ਉਹ ਸੰਤ ਇਹ ਜੇ ਬਾਬਿਆਂ ਦੀ ਲੋੜ ਹੈ, ਮੈਂ ਖੁਦ ਬਾਬਾ ਆਪ ਹਾਂ।
ਕਿਹੜੀ?
ਬਾਬੇ ਨੂੰ ਬਾਬਾ ਟੱਕਰ ਗਿਆ।
ਵਾਹ ਜੀ ਵਾਹ,
ਹੋਰ
ਹਾਂ, ਇੱਕ ਇਹ ਗੱਭਣ ਆ ਜੀ ਭਲੂਣ। ਆ ਫੜੋ, ਆ ਦੇਖ
ਮਾਲਕ ਬਣਾਉਂਦਾ ਜੋੜੀਆਂ।
ਹਾਂ ਮਾਲਕ ਬਣਾਉਂਦਾ ਜੋੜੀਆਂ
ਹੋਰ ਜੋੜੀਆਂ
ਛੇ ਲੈਣੀਆਂ ਨੇ ਕਿੰਨੀਆਂ ਬਾਬਾ ਜੀ?
ਛੇ ਛੇ।
ਪੰਜ ਕਰ ਦਿਓ ਕਰਾਂ।
ਪੰਜ ਕਰ ਦਈਏ।
ਹਾਂ
ਫਿਰ ਆ ਫਿਰ ਤੂੰ ਐ ਕਰ,
ਚਲੋ ਆ ਜੀ, ਉਹ ਦੇਖ ਲਓ ਜੀ, ਪੰਜ
ਮੈਂ ਕਹਿੰਦਾ ਗੱਬਣ ਨੂੰ ਪਾ ਲਾਂਦਾ ਬਾਬੇ।
ਹਾਂ, ਇਹ ਪਾ ਲਈਏ।
ਉਹ ਛੇ ਕਰ ਦੇ
ਛੇ ਕਰ ਦੋ ਜੀ। ਲਓ ਲਓ
ਨਾਟੀਆ, ਪੱਠ ਬੜੀ ਸੋਹਣੀ ਹੈ। ਬਾਬਾ ਜੀ ਖੁਸ਼ ਹੋ? ਛੇ ਕਰ ਲਈਏ?
ਆ ਦੇ ਬਾਬਾ ਜੀ, ਆ ਜਾਓ ਹੁਣ ਇੱਧਰ।
ਚਲੋ ਕੀ ਕੁਛ ਆ ਇਹਦਾ
ਪਹਿਲਾਂ ਦੰਦ ਦੇਖੋ ਬਾਬਾ ਜੀ ਤੁਸੀਂ ਇਹਦੇ ਚੈੱਕ
ਨਹੀਂ ਛੇ ਕਰ ਲਈਏ।
ਪਤਾ ਆ ਕਰ, ਉਹ ਕੋਈ ਗੱਲ ਨਹੀਂ, ਕਰ ਲਾਂਗੇ ਸੀ,
ਮਰ ਜਾ ਕਰ ਤੂੰ ਇਹਨਾਂ ਨਾਲ ਗੱਲ, ਮੈਂ ਇਹਨੂੰ ਕਹਿਣਾ ਵੀ ਖੜਦਾ ਕਿ ਨਾ ਤੂੰ ਇਹ ਕੌਣ ਹੈ।
ਆ ਜਾਓ ਬਾਬਾ ਜੀ, ਦੰਦ ਦੇਖੋ ਪਹਿਲਾਂ।
ਹੈਲੋ
ਇਹੀ ਦੇਖਣਗੇ।
ਹਾਂ ਕਿੱਥੇ ਹੈ ਬਈ, ਕੌਣ ਹੋ?
ਨਹੀਂ ਨਹੀਂ ਕੋਈ
ਮੈਂ ਤਾਂ ਤੁੰਗ ਵਾਲੀ ਮੰਡੀ ਆ।
ਜੀ, ਸਾਰੀਆਂ ਨਵੀਆਂ ਨੇ ਬੱਕਰੀਆਂ ਬਾਬਾ ਜੀ।
ਕਿਉਂ ਨਾ ਮੁੰਡਾ ਇਹ ਨਵਾਂ ਹੀ ਆਇਆ, ਛੋਟਾ ਜਿਹਾ ਜਵਾਕ ਤਾਂ ਹੀ
ਦੰਦ
ਆਹ ਬਿਲਕੁਲ ਬਿਲਕੁਲ ਛੋਟਾ
ਦੀ ਜੂਗਾ।
ਟੁੱਟਿਆ ਹੋਇਆ, ਦੰਦ ਘਸਿਆ ਹੋਇਆ ਆਪਾਂ ਪਾਉਣੀ ਹੋਈ ਨਹੀਂ, ਚੈੱਕ ਕਰੋ ਤੁਸੀਂ।
ਜਿਹਾ ਹੀ ਆ।
ਆ ਦੇਖਿਓ ਵੀਡੀਓ ਵਾਲਿਆ।
ਕਿਉਂ ਜੀ?
ਲੈ ਨਵੀਂ ਓਏ ਬਾਬਾ
ਇੱਧਰ ਦੇਖੋ,
ਹਾਂਜੀ ਹਾਂਜੀ, ਇੱਥੇ ਰੱਖ।
ਜੀ, ਲੈ ਨਵੀਂ ਹੈ ਮੇਲਣ।
ਸਾਰੇ ਜਾਨਵਰ ਨਵੇਂ ਨੇ ਜੀ,
ਲੈ ਇਹ ਵੀ ਨਵੀਂ ਹੈ। ਕਿਉਂ ਆਪਾਂ ਗਲਤ ਕੰਮ ਕਿਉਂ ਕਰਾਵਾਂਗੇ ਯਾਰ? ਮਾੜੀ ਹੋ ਤੂੰ ਬਾਬਾ ਲੋਕ ਮੈਂ ਛੱਡ ਦੂੰ, ਉਹ ਆਪਣੇ ਤਾਏ ਦਾ ਮੁੰਡਾ ਲੱਗਦਾ।
ਸਾਰੇ ਨਵੇਂ ਨੇ।
ਇਹ ਵੀ ਨਵੀਂ ਹੈ। ਲੈ
ਬਾਕੀ ਥਣ ਦੇਖ ਸਕਦੇ ਹੋ ਬਾਬਾ ਜੀ, ਕੋਈ ਕਮੀ ਨਹੀਂ।
ਉਹ ਥਣ ਵੀ ਚੈੱਕ ਕਰਾਂਗੇ, ਬਾਬੇ ਨੇ ਰੋਜ਼ ਬੂਰੀਆਂ ਚੋਈਆਂ ਨੇ, ਟਿਕਦੇ ਹੀ ਨਹੀਂ ਯਾਰ।
ਹਾਂ ਠੀਕ ਆ ਜੀ।
ਤੂੰ ਹੁਣ ਸਾਰੇ ਕੰਮ ਇੱਕਦਮ ਕਿਵੇਂ ਕਰਾਵੇਂਗਾ ਰਾਜੂ?
ਜਦਾ ਫਿਰ ਤੂੰ ਆਪੇ ਵੇਚ ਲੈ ਯਾਰ।
ਲਓ ਜੀ,
ਓਏ ਇਹ ਜਿਹਾ ਬੰਦਾ ਕਿੱਥੋਂ ਲਿਆ ਪੋਪੀ? ਲੈ ਚਾਰ ਦੰਦ ਜਮੀ ਚੜੇ ਹੋਏ ਚੰਦ। ਮਾਲ ਸਾਰੀ ਵਧੀਆ, ਓਕੇ ਦੀ ਰਿਪੋਰਟ ਹੈ।
ਚਲੋ ਠੀਕ ਹੈ। ਇੱਕ ਤਾਂ ਰਾਜੂ ਦੇ ਦੰਦ ਵਰਗੀ, ਟੇਢੇ ਦੰਦ ਵਰਗੀ ਹੈ ਨਾ।
ਫੜ ਮੇਰਾ ਟੁੱਟ ਕੇ ਬੁੜਾ ਹੋ ਗਿਆ, ਪਰ ਚੱਕ ਕੇ ਗੋਦੀ ਹੁਣ ਵੀ ਇਹਨੂੰ ਢੇਕ ਲੂੰ ਮੈਂ।
ਹਾਂ ਹਾਂ, ਇੱਥੇ ਰੱਖ।
ਹਾਂ ਚ ਕੱਲ ਦਾ ਕੀ ਕਹਿਣਾ ਜੰਮਿਆ ਹੋਇਆ।
ਆ ਦੇਖ ਲੈ,
ਲੈ ਫੜ, ਜਾਨ ਮੇਰੇ ਨਾਲ ਵੱਧ ਹੈ ਮੇਰੇ ਚਾਹੀਦੇ ਨੂੰ।
ਕੰਨ ਨਾ ਫੜ, ਕੰਨ ਨਾ ਫੜ, ਕੰਨ ਨਾ ਫੜ ਤੇਰੀ ਫੜੀ ਮਾਮਾ, ਕੰਨ ਹੀ ਫੜ ਲਾ।
ਲੈ ਜਮਾ ਨਵੀਂ ਲੋਟ
ਠੀਕ ਹੈ।
ਨਵੀਆਂ ਨੇ ਵੀਰੇ ਸਾਰੀਆਂ ਯਾਰ। ਬਾਕੀ ਤੁਸੀਂ ਬਾਈ ਜਿਹੜਾ ਬਾਬਾ ਜੀ ਤੁਹਾਨੂੰ ਕੰਮ ਦੱਸਿਆ ਨਾ ਸਾਨੂੰ, ਅਸੀਂ ਖੁਦ ਆਪ ਕਰਦੇ ਆ।
ਗੱਬਣਾ ਫੰਡਣਾ ਭਾਈ ਇਹ। ਉਹ ਬਾਈ ਚਰਨਿਆ, ਇਹ ਆਪ ਮੁੰਡਾ ਕੁੜੀਆਂ ਵਿਆਹੁੰਦਾ ਕਈ ਕਈ ਵੀਹ
ਠੀਕ ਆ ਨਾ ਜੀ?
ਨਹੀਂ, ਅਸੀਂ ਤਾਂ
ਵੀਹ।
ਨਹੀਂ ਅਸੀਂ ਨਹੀਂ ਵਿਆਹੁੰਦੇ ਹੈਗੇ, ਠੀਕ ਆ ਜੀ, ਦੁਨੀਆ ਦੇ
ਦਸ ਸਾਲ ਹੋ ਗਏ ਹਰ ਸਾਲ ਕਰ ਰਹੇ ਹਾਂ। ਮੈਂ ਡਾਇਰੈਕਟ ਕਰ ਰਿਹਾ,
ਹਾਂ ਹਾਂ
ਸਹਿਯੋਗ ਨਾਲ ਵਿਆਹੁੰਦੇ ਨੇ।
ਕੋਈ ਮੈਨੂੰ ਸੈਲਫ ਮੈਨੂੰ ਬਾਹਰੋਂ ਸੰਯੋਗ ਨਹੀਂ ਮਿਲਿਆ।
ਕਿਉਂ ਜੀ?
ਮੈਂ ਆਪਦਾ ਜਿੰਨਾ ਇਹ ਤੋਂ ਬਚਤ ਹੁੰਦੀ ਹੈ
ਭਲਾ ਮੂੰਹ ਕਰਗਾ
ਨਹੀਂ
ਹਰ ਸਾਲ।
ਸੰਯੋਗ।
ਸਾਨੂੰ ਤਾਂ ਬੜਾ ਸਹਿਯੋਗ ਮਿਲਦਾ ਬਾਬਾ ਜੀ, ਗਿਆਰਾਂ ਕੁੜੀਆਂ ਦੇ ਵਿਆਹ ਕਰਦੇ ਆ ਅਸੀਂ।
ਨਹੀਂ ਨਹੀਂ, ਅਸੀਂ ਹਰ ਸਾਲ ਹੀ ਕਰ ਰਹੇ
ਬਾਬਾ ਜੀ
ਹਾਂ ਜੀ, ਹਰ ਸਾਲ ਹੀ
ਹਾਂ।
ਬਾਬਾ ਜੀ
ਕਰਦੇ ਆ ਵੀਰੇ ਆਪਾਂ।
ਬਾਬਾ ਰੇਸ਼ਮ ਸਿੰਘ YouTube ਤੇ ਸਰਚ ਮਾਰ ਸਕਦੇ ਹੋ।
ਹਾਂ ਜੀ, ਪੂਰਾ ਲਿਆਦਾ ਆ।
ਬਾਬਾ ਜੀ, ਆਹ ਦੇਖ ਪਬਲਿਕ ਕਿੰਨੀ ਖੜੀ ਆ, ਰੱਬ ਦਾ ਰੂਪ ਹੈ ਇਹ, ਪਰਮਾਤਮਾ ਨੇ ਲੋਕ।
ਬਿਲਕੁਲ ਬਿਲਕੁਲ, ਸਭ ਦੇ ਵਿੱਚ ਆ ਜੀ, ਬਿਲਕੁਲ।
ਤੇਰਾ ਇਹ ਕੰਮ ਸੁਣ ਕੇ ਕਿਸੇ ਨਾ ਕਿਸੇ ਭਗਤ ਦੇ ਦਇਆ ਉੱਠੂਗੀ ਮਨ ਚ, ਤੇਰੀ ਕੋਈ ਹੈਲਪ ਜ਼ਰੂਰ ਕਰੂ, ਤੂੰ ਗਾਹਾਂ ਕੁੜੀਆਂ ਵਿਆਹੁੰਦਾ ਰਹਿ।
ਬੰਦਿਆਂ ਦੇ ਸਹਿਯੋਗ ਨਾਲ ਸਭ ਕੁਝ ਟੋਬੇ ਦਰਿਓ ਵੀ ਭਰੇ ਜਾਂਦੇ ਨੇ।
ਬਾਈ, ਚੰਗੇ ਕੰਮ ਵਾਸਤੇ ਹਰੇਕ ਬੰਦਾ ਖੜਦਾ ਆ।
ਦੇਖੋ ਜੀ, ਸਾਡੇ ਤਾਂ ਹਜੇ ਤੱਕ ਅਸੀਂ ਆਪ ਕਰ ਰਹੇ ਹਾਂ ਆਪਦੀ ਤਰਫ ਤੋਂ ਹਰ ਸਾਲ।
ਲੈ ਬਈ ਚਰਨੇ, ਹੁਣ ਆਪਾਂ ਬਹੁਤੀਆਂ ਗੱਲਾਂ ਦਾ ਗਿੱਧਾ ਫੇਰ ਪਾਵਾਂਗੇ, ਠੀਕ ਹੈ?
ਠੀਕ ਹੈ,
ਠੀਕ ਆ ਜੀ,
ਪਹਿਲਾਂ ਮੁੰਡੇ ਨੂੰ ਘੋੜੀ ਤੇ ਚੜਾਵਾਂਗੇ।
ਠੀਕ ਆ ਜੀ।
ਹਾਂ, ਕੀ ਮੰਗਦਾ ਇਹਨਾਂ ਦਾ?
ਹੁਣ ਛੀਏ ਲੈਣੀ ਨੇ ਬਾਬਾ ਜੀ?
ਛੀਏ ਲੈਣੀਆਂ ਨੇ।
ਲੈ ਲਾਂਗੇ, ਠੀਕ ਹੈ, ਲੈ ਲਾਂਗੇ।
ਠੀਕ ਆ ਜੀ। ਆਇਆ ਦੇਖ, ਮੁੱਲ ਤਾਂ ਕਰਾਉਣ ਨੂੰ ਜਿੰਨਾ ਮਰਜ਼ੀ ਕਰੀ ਚੱਲ, ਅਠਾਰਾਂ ਹਜ਼ਾਰ ਨੂੰ ਬੱਕਰੀਆਂ ਦੇ ਦਾਂ, ਅਠਾਰਾਂ ਹਜ਼ਾਰ ਨੂੰ।
ਹਾਂ ਹੈਂ,
ਨਹੀਂ ਨਹੀਂ,
ਹਾਂ
ਕੋਈ ਗੱਲ ਨਹੀਂ, ਖੜ ਬਾਬਾ, ਖੜ ਬਾਬਾ ਖੜ।
ਆ ਖੜੇ ਆ, ਖੜੇ ਆ, ਆਪਾਂ ਭੱਜਦੇ ਨਹੀਂ।
ਆ ਫੜਿਓ ਕੰਨ, ਇੱਧਰ ਆ ਮੇਰੇ ਲਵੇ ਓਟ ਚ। ਰਿਹਾ ਕਰੋ ਰੱਬ ਕੋਲੋਂ ਡਰ ਕੇ, ਬਾਲਾ ਮੁੱਲ ਨਾ ਮੰਗਿਆ ਕਰ। ਅਠਾਰਾਂ ਹਜ਼ਾਰ ਨੂੰ ਬਾਬਾ ਨਹੀਂ ਚੱਲਦਾ ਬੱਕਰੀਆਂ, ਠੀਕ ਹੈ? ਉਹ ਕਹਿੰਦਾ ਮੈਂ ਵੀ ਗਰੀਬ ਆ, ਗਾਹਾਂ ਦੀ ਗਾਹਾਂ ਗਰੀਬ ਪਰਿਵਾਰਾਂ ਦੇ ਕੰਮ ਕਰਨੇ ਨੇ।
ਠੀਕ ਆ ਜੀ।
ਸਰਚ ਮਾਰ ਸਕਦੇ ਹੋ ਆਪਣਾ ਕੋਈ।
ਨਹੀਂ, ਕੋਈ ਗੱਲ ਨਹੀਂ ਬਾਬਾ ਜੀ।
ਕੋਈ ਠੱਗ ਨਹੀਂ, ਚੋਰ ਨਹੀਂ, ਵਿਚਾਰਾ ਸੱਚਾ ਬੰਦਾ ਹੈ।
ਦਸ ਸਾਲਾਂ ਤੋਂ ਕਰ ਰਹੇ ਆ, ਮਾਲਕ ਕਰਾ ਰਿਹਾ।
ਠੀਕ ਆ ਜੀ,
ਉਹ ਕਹਿੰਦਾ ਗਿਆਰਾਂ ਹਜ਼ਾਰ ਨੂੰ, ਪਰ ਮੈਂ ਗਿਆਰਾਂ ਨੂੰ ਨਹੀਂ ਕਹਿੰਦਾ।
ਠੀਕ ਆ,
ਬਾਬੇ ਨੂੰ ਮੈਂ ਨਾ ਦੇ ਕਰਤੀ, ਜਵਾਬ ਦੇਤਾ।
ਠੀਕ।
ਲੈ ਬਾਰਾਂ ਹਜ਼ਾਰ ਨੂੰ ਬੱਕਰੀਆਂ ਦੇ।
ਨਹੀਂ ਹੁੰਦੀਆਂ ਤਾਂ
ਫਿਰ ਹੁਣ ਕੀ ਕਰੀਏ?
ਆਪ ਨੂੰ ਨਹੀਂ ਨਾ ਮਿਲਦੀਆਂ ਬਾਹਰੋਂ।
ਫਿਰ ਦੇਣੀਆਂ ਕਿੰਨੇ ਨੂੰ ਨੇ?
ਕਿਉਂ ਜੀ?
ਰਸਤਾ ਤਾਂ ਪਾ ਦੇ ਕੋਈ।
ਸਾਢੇ ਸਤਾਰਾਂ ਹਜ਼ਾਰ ਨੂੰ ਬੱਕਰੀਆਂ ਲੈ ਜਾਓ।
ਨਹੀਂ ਮਿਲਣੀਆਂ।
ਹਾਂ,
ਤੇਰੀ ਮਾੜੀ ਚੰਗੀ ਸਭ ਵਿੱਚ ਆ ਗਈ, ਠੀਕ ਹੈ? ਇਹਦੇ ਥੱਲੇ ਬੱਚਾ ਹੈਗਾ ਕੋਈ?
ਇੱਕ ਬੱਚਾ ਜੀ।
ਹਾਂ, ਉਹ ਬੱਚਾ ਮਿਲੂਗਾ ਬਾਬਾ ਜੀ ਆਪਾਂ ਨੂੰ,
ਹਾਂ,
ਹਾਂ
ਐਤੀ ਵੀ ਹੈ ਨਹੀਂ ਬੱਚਾ। ਪਰ ਬਾਬਾ ਜੀ ਗੱਲ ਸੁਣ ਲੈ, ਬੱਕਰੀਆਂ ਹੈ ਐ ਨਹੀਂ ਮਿਲਣੀਆਂ ਜਿੱਥੇ ਮੈਂ ਤੈਨੂੰ ਕਿਹਾ ਸੀ ਨਾ ਉੱਥੇ ਜੋ ਕੇ ਦੇਖ ਲੈਣਾ।
ਠੀਕ ਹੈ,
ਸਾਰੇ ਜਾਨਵਰ ਨਵੇਂ ਨੇ ਬਾਬਾ ਜੀ।
ਤੀਰ ਨੂੰ, ਤੀਰ ਦੇ ਨਿਸ਼ਾਨੇ ਨੂੰ ਤੂੰ ਕੱਚਾ ਨਾ ਜਾਣ ਦੇ, ਸਿੰਨ ਕੇ ਢਿੱਡ 'ਚ ਮਾਰ ਉਹਦੇ। ਉਹ ਖੜਾ ਟੇਢੀ ਜੀ ਪੱਗ ਵਾਲਾ।
ਇੱਥੇ ਰੱਖ
ਹਾਂ, ਤੇਰੇ ਕਿ ਹੈ, ਹਾਂ ਧਨੌਲੇ ਵਾਲੇ ਦੇ। ਲੈ ਓਏ, ਕਰਦੇ ਆ ਬਾਬਾ।
ਕਰ ਦਿਓ, ਕਰ ਦਿਓ ਫਿਰ।
ਜੇ ਤਾਂ ਮੇਰੀ ਜ਼ਬਾਨ ਤੇ ਕੋਈ ਰਸਤੇ ਮੁੱਲ ਚਾੜੇ ਤਾਂ ਮੈਂ ਮੁੰਡੇ ਨੂੰ ਟੋਕਾਂ ਸੌ ਕੁਛ ਕਹਿ ਲਿਆ, ਮੁੰਡੇ ਨੂੰ ਜਵਾਕ ਨੂੰ ਊਂ ਬਸ਼ਰਮ ਕਰਤਾ ਮੈਂ, ਵਿਚਾਰਾ ਗੁਆਰ। ਇਹ ਤਾਂ ਬੰਦਾ ਹੀ ਨਰਮਾ ਨਹੀਂ, ਹੋਰ ਜਾ ਹੋਵੇ ਮੈਨੂੰ ਕੁੱਟ ਲੈ ਨੇਮਤ ਵਾਲਾ, ਧੱਕੇ ਮਾਰਨਾ ਨਾ ਕੁੱਟ ਲੈਣਾ ਲੋਟ ਹੈ ਜਵਾਕ। ਲੈ ਉਰੇ ਆ ਓਏ, ਕਿਹੜੇ ਪਿੰਡ ਦਾ ਤੂੰ? ਤੇਰਾਂ ਹਜ਼ਾਰ ਨੂੰ ਬੱਕਰੀਆਂ ਹੋ ਗਈਆਂ, ਹੋ ਗਈਆਂ।
ਨਹੀਂ ਹੁੰਦੀਆਂ ਜੀ, ਸਤਾਰਾਂ ਹਜ਼ਾਰ ਨੂੰ ਬੱਕਰੀਆਂ ਆਉਣੀਆਂ ਤਾਇਆ। ਕਿਉਂ ਜੀ?
ਯਾਰ ਇਹ ਕੀ ਗੱਲ ਹੋ ਗਈ ਹੈ?
ਤੇ
ਦੇ ਦੇ
ਸਾਨੂੰ ਪੱਲੋਂ ਪਾਉਂਦੀਆਂ ਨੇ, ਦੇ ਦਾਂਗੇ। ਖੜੇ ਹੀ ਆਪਾਂ ਵੇਚਣ ਵਾਸਤੇ ਆ ਇਹਨਾਂ ਨੂੰ, ਕਿਹੜਾ ਅੱਜ ਦਾ ਕੰਮ ਆ ਆਪਣਾ ਵੀ ਅੱਜ ਹੀ ਵੇਚ ਕੇ ਉਹ ਹੋ ਜਾਣਾ ਆ।
ਬਾਬਾ ਜੀ, ਹੁਣ ਕੀ ਕਰਾਂ?
ਕਿਉਂ ਜੀ?
ਨਹੀਂ,
ਜਾਨਵਰ ਵੀ ਸਾਰੇ ਵਧੀਆ ਨੇ ਵੀਰੇ, ਜਾਨਵਰ ਸਾਰੇ
ਸਾਫ਼ ਨੇ ਜਾਨਵਰ, ਸਾਫ਼ ਨੇ।
ਜਾਨਵਰ ਕੋਈ ਅਸੀਂ ਵੀ ਤਾਂ ਕੁੜੀਆਂ ਦੇ ਵਿੱਚੋਂ ਇਹਨਾਂ ਚੋਂ ਹੀ ਕਰਨਾ ਹੈ ਸਾਰਾ ਕੁਝ।
ਨਵੇਂ ਨੇਗੇ। ਬਾਬਾ ਜੀ ਦੱਸਾਂ ਚੱਕਰ ਕੀ ਆ, ਦੇਖੋ ਸਾਰੇ ਜਾਨਵਰ, ਕੋਈ ਵੀ ਬੰਦਾ ਕਹਿ ਕੇ ਕੱਢੀ ਮਾ ਮੋਰਾਂ ਨੂੰ ਮੜੀ ਜੀ ਪਾਠਾ ਦੇਖੋ।
ਠੀਕ ਹੈ, ਕੋਈ ਅਸੀਂ ਆਪਦੇ ਵਾਸਤੇ ਨਹੀਂ ਕਰਨਾ, ਸਿਰਫ ਆਪਦੇ ਵਾਸਤੇ ਕਰ ਰਹੇ ਹਾਂ।
ਕਿਉਂ ਜੀ?
ਇਹਦੇ ਥਾਂ ਦਿਖਾ ਚਰਨੇ ਪਹਿਲਾਂ, ਖੜ ਜਾ ਓਏ, ਫੜੀ ਹੋ ਤੈਨੂੰ ਤੂੰ ਖੋਲੀ ਤੈਨੂੰ ਚੈਲ, ਖੜ ਜਾ ਯਾਰ।
ਇਹ ਕੋਈ ਜ਼ਰੂਰੀ ਨਹੀਂ ਹੈਗਾ ਆਪਾਂ ਨੂੰ। ਕਿਉਂ ਜੀ? ਕੱਲਾ ਕੱਲਾ ਜਾਨਵਰ ਚੈੱਕ ਕਰਕੇ ਲੈ ਕੇ ਜਾਇਓ ਬਾਬਾ ਜੀ ਤੁਸੀਂ। ਕਿਉਂ ਜੀ? ਆਹ ਦੇਖੋ, ਕਿਸੇ ਬੱਕਰੀ ਦੇ ਥਣ 'ਚ ਫਾਲਟ ਹੋਵੇ ਉਹਦੀ ਵੀ ਜ਼ਿੰਮੇਵਾਰੀ ਆ।
ਨਾ ਇਹ ਗੱਲ ਪੱਕੀ ਹੈ, ਫਲਟ ਨਹੀਂ ਹੈਗਾ।
ਕਿਉਂ ਜੀ? ਫੇਰ
ਨਵੀਆਂ ਪੱਠਾਂ ਨੇ, ਸਾਰਾ ਹੀ ਮਾਲ ਹੈ ਨਵਾਂ।
ਸਾਰੇ ਜਾਨਵਰ ਨਵੇਂ ਨੇ ਜੀ।
ਇੱਕ ਗੱਲ ਸੁਣ ਲਈ ਬਾਬਾ, ਸਾਰੀ ਮੰਡੀ 'ਚ ਗੇੜਾ ਕੱਢ ਕੇ ਉਰੇ ਦੁਬਾਰਾ ਵੀ ਆ ਜੀ। ਜਿਹੜੇ ਰੰਗ ਹੁਣ ਖੜੇ ਹੋਏ ਨੇ ਨਾ, ਓਏ ਚੁੱਪ ਯਾਰ, ਵੀਡੀਓ ਸਾਡੀ ਕਿਉਂ ਖਰਾਬ ਕਰਦਾ ਤੂੰ?
ਟਰਾਈ ਮਾਰ ਕੇ ਆ ਜਿਓ ਬਾਬਾ ਜੀ, ਕੋਈ ਗੱਲ ਨਹੀਂ ਆਪਾਂ ਨੂੰ।
ਨਾ ਦੀ ਬੱਕਰੀਆਂ ਲੈ ਜਾਂਦੀਆਂ ਨੂੰ। ਜਿਹੜਾ ਰੰਗ ਹੁਣ ਖੜਿਆ ਹੈ ਨਾ, ਦੁਨੀਆ ਤੇ ਮੇਲਾ ਲੱਗਿਆ ਹੈ, ਜਿਹੜੀ ਗੱਲ ਬਿੰਦਕ 'ਚ ਹੁਣ ਜ਼ਬਾਨ 'ਚੋਂ ਨਿਕਲ ਗਈ ਫੇਰ ਨਹੀਂ ਨਿਕਲਣੀ। ਜਿਹੜੀ ਹਵਾ ਇਧਰੋਂ ਚੱਲ ਰਹੀ ਉਹ ਕੱਲ ਨੂੰ ਨਹੀਂ ਆਉਂਦੀ। ਅੱਜੇ ਆ ਗਈ, ਅੱਜ ਮੈਂ ਮਰ ਗਿਆ, ਅੱਜੇ ਫੂਕਿਆ ਜਾਊਂ ਸ਼ਾਮ ਤੱਕ, ਨਹੀਂ ਰਾਤ ਨੂੰ ਡੱਬੇ ਚਲਾਉਣਾ ਪਊਗਾ। ਖੇਚਲਾ ਕਿੰਨੀ ਹੋ ਗਈ ਮਾਨ ਸਾਹਿਬ ਤੈਨੂੰ ਵੀ ਛੇਤੀ ਗੋਹੇ ਇਕੱਠੇ ਕਰਕੇ ਮੈਨੂੰ ਅੱਗ ਲਾ ਦੋ, ਫੂਕ ਦੋ ਪਰਾਂ। ਇਹ ਜੱਬ ਮੈਨੂੰ ਵੱਢ ਦਣ ਦੇ ਕਿਤੇ ਫਿਰੇ ਹੀ ਫੇਰੇ ਮੇਲਾ ਨਹੀਂ ਜੁੜਨਾ। ਮੇਰੀ ਗੱਲ ਸੁਣ ਲੈ, ਤੈਨੂੰ ਮਰਵਾ ਕੇ ਨਹੀਂ ਰਾਜੀ, ਇਹ ਭਾ ਬੱਕਰੀਆਂ ਨਹੀਂ ਮਿਲਣੀਆਂ। ਸਾਰੀ ਮੰਡੀ 'ਚ ਜਾਇਆ ਪੈਂਤੀ ਹਜ਼ਾਰ, ਚਾਲੀ ਹਜ਼ਾਰ, ਪੱਚੀ ਹਜ਼ਾਰ, ਸਾਰੇ ਕਿਤੇ ਭਾਅ ਬਾਜ਼ਾਰ ਹੈ। ਪਰ ਮੈਂ ਤੇਰੀ ਗੱਲ ਤੇ ਬਾਬਾ ਜੀ ਫੁੱਲ ਚਾੜ ਕੇ ਰਾਜੀ ਹਾਂ। ਉਹ ਕਿਵੇਂ ਕਿਹਾ ਕਰਦੇ ਨੇ, ਅਣਦਾੜੀਆ ਸੁੱਕਾ ਨਾ ਲੰਘ ਜਾਵੇ, ਮੈਂ ਲੜ ਜਾਂ ਭਰਿੰਡ ਬਣ ਕੇ, ਵੀ ਮੈਂ ਭਰਿੰਡ ਬਣ ਕੇ ਚਰਨੇ ਦੇ ਲੜੇ ਜਾਵਾਂ ਤਾਂ ਚੰਗੀ ਗੱਲ ਹੈ।
ਉਹ ਇਹਨਾਂ ਤੋਂ ਅਸੀਂ ਵੀ ਤਾਂ ਗਰੀਬ ਕੁੜੀਆਂ ਵਾਸਤੇ ਹੀ ਕਰਨਾ ਹੈ ਕੋਈ ਆਪ, ਅਸੀਂ ਆਪਦੇ ਵਾਸਤੇ
ਬਾਬਾ ਜੀ ਦੱਸਿਆ ਚੱਕਰ ਕੀ ਆ, ਮੇਰੀ ਗੱਲ ਸੁਣੋ ਜੀ, ਜੇ ਤਾਂ ਹੁੰਦੀਆਂ ਮੇਰੀਆਂ ਘਰ ਦੀਆਂ, ਮੈਂ ਤੁਹਾਨੂੰ ਇੱਕ ਬੱਕਰੀ ਐਂ ਫੜਾਉਂਦਾ ਸਾਰੀ ਸੰਗਤ ਦੇ ਵਿੱਚ, ਠੀਕ ਆ ਜੀ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਠੀਕ ਹੈ।
ਗੱਲ? ਮੇਰਾ ਆ ਮਾਲ ਮੁੱਲ ਦਾ, ਮੇਰੇ ਜਦੋਂ ਇਹ ਪੂਰੇ ਕਰ ਗਈਆਂ ਨਾ, ਮੈਂ ਤੁਹਾਨੂੰ ਕੰਨ ਫੜਾ ਦੂੰਗਾ।
ਅਸੀਂ ਵੀ ਜੇ ਘਰ ਵਾਸਤੇ ਪਾਲਣੀਆਂ ਹੁੰਦੀਆਂ ਤਾਂ ਅਸੀਂ ਅਸੀਂ ਦੇ ਹੀ ਦਿੰਦੇ।
ਇਹ ਵੀ ਦੇਖੋ
ਅਸੀਂ ਤਾਂ ਦੇਖੋ, ਅਸੀਂ ਪਤਾ ਨਹੀਂ ਕਿੱਥੋਂ ਦੀ ਧੀ ਧਿਆਣੀ ਹੋਊਗੀ।
ਕਿਉਂ ਜੀ, ਆਹ ਚੱਕਰ ਆ।
ਠੀਕ ਹੈ, ਸਾਡਾ ਟਰਸਟ ਬਣਿਆ ਸਾਡੇ ਕੋਲ ਤਾਂ।
ਉਰੇ ਆ ਓਏ, ਛੱਡ ਸਾਰੀਆਂ ਗੱਲਾਂ, ਪਤਾ ਇਹ ਦਾਨ ਕਰਤੀਆਂ।
ਕਿਉਂ ਜੀ, ਇਹ ਗੱਲ ਨਹੀਂ ਹੁੰਦੀ ਹੈਗੀ ਬਾਬਾ ਜੀ, ਉਹ ਕੋਈ
ਉਰਾ ਉਰੇ ਆ, ਉਰੇ ਲੈ ਫੜੀ ਓਏ ਇਹਦੇ, ਉਰੇ ਆ।
ਨਹੀਂ, ਤੁਸੀਂ ਚੈੱਕ ਕਰ ਲਓ ਪਹਿਲਾਂ।
ਹਾਂ ਕਿਉਂ ਜੀ, ਫੇਰ ਕਿਉਂ ਜੀ,
ਬਾ ਹੋ ਗਈਆਂ ਚੈੱਕ ਬਾਬਾ ਜੀ, ਤੇਰਾਂ ਹਜ਼ਾਰ ਮੈਂ ਲਾਇਆ, ਹੁਣ ਤੂੰ ਇਹ ਦੱਦ ਨੂੰ ਵੜਦੀ ਐ ਪਰਾਂ,
ਵੱਢਣ 'ਚ ਹੀ ਫਾਇਦਾ, ਫਿਰ ਐ ਕੱਚੀਆਂ ਪਿੱਲੀਆਂ ਨਾਲ ਬੱਕਰੀਆਂ ਨਹੀਂ ਮਿਲਣੀਆਂ ਤਾਇਆ,
ਪੂਰੀਆਂ ਸਾਢੇ ਤੇਰਾਂ ਹਜ਼ਾਰ ਨੂੰ ਦੇ, ਹੋਰ ਕਿੱਥੇ ਹੋਣਗੀਆਂ?
ਨਹੀਂ ਹੁੰਦੀਆਂ। ਚੌਦਾਂ ਨੂੰ ਵੀ ਨਹੀਂ ਆਉਣੀਆਂ ਹੈਗੀਆਂ, ਫਾਇਦਾ ਨਹੀਂ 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 ਹੋਣੀਆਂ ਹੀ ਨਹੀਂ, ਮੈਨੂੰ ਨਹੀਂ ਹੁੰਦੀਆਂ, ਨਹੀਂ ਹੁੰਦੀਆਂ।
ਬਾ ਮੇਰੀ ਗੱਲ ਸੁਣਦਾ ਨਾ, ਉਰਾ ਕਰ। ਹੋ ਗਈਆਂ ਲੈ ਚੌਦਾਂ ਨੂੰ ਤਾਂ ਹੋ ਗਈਆਂ, ਹੋ ਗਈਆਂ ਚੌਦਾਂ ਨਾਟੀਆਂ ਬਸ।
ਉਹ ਨਹੀਂ, ਉਹ ਨਹੀਂ ਹੁੰਦੀਆਂ, ਓਏ ਨਹੀਂ ਯਾਰ ਮੰਨਿਆ ਕਰਤਾ ਆ, ਨਹੀਂ ਮੰਨ ਮੰਨ ਤੂੰ ਗੱਲ ਨੂੰ।
ਉਹ ਫੜ ਬਾਬਾ, ਫੜ ਲੈ। ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ, ਫੜ ਬਾਬਾ ਕੰਨਾ।
ਉਹ ਬਾਈ ਨਹੀਂ ਹੁੰਦੀਆਂ, ਠੀਕ ਆ ਨਾ ਗੱਲ?
ਐਡਾ ਕਿੱਡੀ ਕੀ ਗੱਲ ਹੈ ਯਾਰ।
ਉਹ ਯਾਰ ਗੱਲ ਬਥੇਰੀ ਆ, ਆਪ ਨੂੰ ਪਾਉਂਦੀਆਂ ਨੇ ਪੱਲੋਂ। ਜਾਂ ਸੋਲਾਂ ਹਜ਼ਾਰ ਨੂੰ ਬੱਕਰੀਆਂ ਲੈ ਜਾ ਬਸ, ਹੁਣ ਇਹ ਲਾਸਟ ਹੀ ਆ ਗੱਲ। ਕਿਉਂ ਜੀ ਫੇਰ
ਉਹ ਖਰਜਾ ਬਾਬਾ ਮਰ ਜਾ,
ਖੜੇ ਖੜੇ ਆ ਭਾਈ ਦੇ ਨਹੀਂ
ਨਹੀਂ ਨਹੀਂ ਕਿਉਂ ਜੀ, ਬੱਕਰੀਆਂ ਕਨੀ ਦਾ ਨਿਗਾ ਮਾਰ
ਉਹ ਖਰਜਾ ਮਰ ਜਾ, ਰੁਕ ਯਾਰ, ਤੂੰ ਦਿੰਦਾ ਨਹੀਂ।
ਤਾਇਆ ਮੈਨੂੰ ਮੈਂ
ਓਏ ਇੰਨੀ ਬਕਵਾਸ ਮੇਰੀ ਮਰਵਾ ਲਈ, ਨਾਲੇ ਮਾੜਾ ਚੰਗਾ ਆਪ ਨੂੰ ਕਹਾ ਲਿਆ, ਨਾਲੇ ਮੈਨੂੰ ਕਹਾ ਲਿਆ।
ਉਹ ਗੱਲ ਤਾਂ ਸੁਣ ਲਾ ਮੇਰੀ, ਫਿਰ ਕੋਈ ਗੱਲ ਨਹੀਂ ਯਾਰ, ਮੰਡੀ ਥੋੜੀ ਪਈ ਆ ਪਹਿਲਾਂ, ਫੇਰ ਫੇਰ ਗੱਲ ਤਾਂ ਇਹ ਆ, ਜੇ ਅਗਲੇ ਨੂੰ ਪੁੱਗਣਗੀਆਂ ਫਾਇਦਾ ਗਾ, ਆਪ ਨੂੰ ਘਾਟਾ ਪਾਉਂਦੀਆਂ ਨੇ ਤਾਇਆ।
ਉਰਾ ਕਰ ਮੰਡੀ, ਮੈਂ ਤੇ ਮੰਡੀ ਤੇ ਪਈ ਐ।
ਮੈਨੂੰ ਪੂਰੇ ਵੀ ਕਰਦੀਆਂ ਦਿਖਿਆ, ਮੈਂ ਜਦੇ ਫੜਾ ਦੂੰਗਾ।
ਮਰਦਾ
ਮਰਦੇ ਆ, ਹੋਰ ਕੀ ਹੈਗਾ ਹੋਰ।
ਜਮੀ ਮਰਦਾ ਜਾਂ ਸਾਢੇ ਚੌਦਾਂ ਨੂੰ ਹੋ ਗਿਆ, ਹਟ ਹੋ ਗਈਆਂ ਬਾਈ। ਬਾਬੇ ਲਾ ਮੱਥੇ ਨਾਲ, ਕੇਸ ਨੂੰ ਮੈਂ ਕੱਚਾ ਨਹੀਂ ਹੋਣ ਦਿੰਦਾ, ਬਰੀ ਕਰਕੇ ਤੋਰੂੰਗਾ।
ਲਾ ਬਾਬੇ
ਘੰਟਾ ਹੋ ਗਿਆ ਕਹਿੰਦਾ ਸਾਰੀ ਰਾਤ ਰੋਈ ਮਰਿਆ ਗਵਾਂਢੀਆਂ ਦਾ।
ਦਿਖਾ ਦੇ ਬਾਈ, ਕੱਲੀ ਕੱਲੀ ਬੱਕਰੀ ਦਿਖਾ ਦੇ।
ਸਵਾਦ ਕਾਹਦਾ ਆਊ ਸਾਨੂੰ ਫਿਰ? ਕੱਲੀ ਕੱਲੀ ਚੈੱਕ ਕਰ ਬਾਬਾ, ਮੈਂ ਤਾਂ ਫਿਰ ਕਰ ਲੂੰਗਾ ਦੁਬਾਰੇ, ਮੈਂ ਤਾਂ ਪਹਿਲਾਂ ਕਰ ਵੀ ਲਈਆਂ। ਜੇ ਕੋਈ ਮਾੜੀ ਹੋਵੇ ਹਜੇ ਵੀ ਕੱਢਦੀ।
ਲੈ ਦੇਖੀ ਬਾਬਾ ਜੀ ਇੱਧਰ
ਆ ਜਾ ਬਾਈ ਓਏ,
ਆ ਦੇਖੋ ਵੀਰੇ। ਲਓ ਜੀ। ਨਹੀਂ ਗਾਹਕ ਨੂੰ ਵੀ ਪਤਾ ਲੱਗੇ ਵੀਰੇ ਕਿਹੜੀਆਂ ਵੇਚੀਆਂ ਨੇ, ਠੀਕ ਆ ਜੀ ਗੱਲ।
ਆਹ ਦੇਖੋ ਜੀ, ਉਹ ਰਹੇਗੀ ਪਰਲੀ ਪੱਠ। ਆਹ ਦੇਖੋ ਬਾਬਾ ਜੀ,
ਬਾਈ ਛੇਰੀ ਹੈ, ਛੇਰੀ ਪੱਠ ਤੂੰ ਹੀ ਨਾ ਫੜ ਕੇ। ਹਾਂ, ਛੇਰੀ ਛੇਰੀ ਲਈ ਹੈ, ਜਿਹੜੀ ਲਈ ਹੈ ਉਹੀ ਦਵਾਂਗੇ।
ਤੇਰੀ
ਹਾਂ ਹਾਂ ਲਈ ਹੈ, ਨਵੀਂ ਪੱਠ ਹੈ ਜਮਾ।
ਆਹ ਆ ਗਈ ਜੀ ਇੱਕ।
ਇਹਨਾਂ ਨੂੰ ਆਪਣੇ ਹੈ ਨਹੀਂ ਕਿ ਤੁਹਾਡੇ ਕੋਲ ਯਾਰ ਇੱਕ ਚ ਕਰ ਦਿੰਦੇ ਇਹਨਾਂ ਨੂੰ ਰਸਾ ਜਾਏ
ਕਿਵੇਂ ਜੀ?
ਬਾਬਾ ਛੱਡ, ਮੈਂ ਸੰਗੋਹ ਲਾ ਦੂੰਗਾ, ਮੈਂ ਸੰਗੋਹ ਲਾ ਕੇ ਨਿਸ਼ਾਨੀ ਲਾ ਦੂੰਗਾ ਤੇਰੀ, ਇੱਕ ਵੀ ਨਹੀਂ ਰੋਣ ਦਿੰਦਾ ਮੈਂ।
ਹੈ।
ਉਹ ਤੂੰ ਐ ਕਰ, ਤੇਰੇ ਕੈਂਚੀ ਹੈਗੀ ਹੈ?
ਨਿਸ਼ਾਨੀ ਲਾ ਦਿੰਦੇ ਆ ਬਾਬਾ ਜੀ, ਕੋਈ ਗੱਲ ਨੀ। ਗੱਡੀ ਤੁਹਾਡੀ ਕਿੱਥੇ ਆ? ਉਹ ਲਾ ਦਿੰਦੇ ਆ।
ਟੱਕ ਲਾ ਟੱਕ,
ਬਾਹਲੀ ਗੱਲ ਆ ਭਾਈ, ਗੱਡੀ 'ਚ ਵਾੜ ਦਿੰਦੇ ਆ। ਹੋਰ ਦੱਸੋ ਫੜ ਫੜ ਕੇ।
ਸਾਡੀਆਂ ਤਾਂ ਬਾਈ ਗੱਡੀ 'ਚ ਵੜਦੇ।
ਕਿਉਂ ਜੀ, ਗੱਡੀ 'ਚ ਵਾੜ ਦਿੰਦੇ।
ਠੀਕ ਹੈ, ਅਦਲ ਬਦਲ ਹੋਊਗੀ, ਅਗਲੇ ਦੇ ਅੰਦਰ ਢਿੱਡ 'ਚ ਸ਼ੱਕ ਨਾ ਰਹੇ।
ਠੀਕ ਆ ਬਾਬਾ ਜੀ। ਨਹੀਂ, ਆ ਖੜੀ ਆ ਗੱਡੀ, ਜੇ ਤੁਹਾਨੂੰ ਲੱਗਦਾ ਕੋਈ।
ਸਾਡੀ ਗੱਡੀ 'ਚ ਵੜ, ਇਹਨਾਂ ਦੀ ਗੱਡੀ 'ਚ ਵੜਵਾ ਦੇਣੇ ਆ।
ਅੱਛਾ ਹਾਂ, ਠੀਕ ਹੈ ਠੀਕ ਹੈ
ਲਓ ਜੀ, ਫੜੋ, ਕਰੋ ਝੋਲੀ ਕਰੋ ਬਾਬਾ ਜੀ।
ਠੀਕ ਹੈ ਜੀ।
ਬਾਬਾ ਜੀ ਇੱਧਰ ਮੂੰਹ ਕਰੋ, ਇੱਧਰ ਚੜਦੇ ਕਿ ਨਹੀਂ?
ਆ ਜਾਓ ਜੀ, ਆਓ ਜੀ। ਲੈ ਮਾਲਕ ਕਿਰਪਾ ਕਰੇ।
ਇੱਕ ਰੁਪਿਆ ਹੈਗਾ ਤੇਰੇ ਟੁੱਟਿਆ?
ਹੂੰ।
ਮੈਂ ਦਵਾਂ?
ਉਹ ਕੋਈ ਗੱਲ ਨਹੀਂ ਆਪਾਂ।
ਓਏ ਨਹੀਂ, ਖਾਲੀ ਝੋਲੀ 'ਚ ਰੱਸਾ ਨਾ ਪਾਈ, ਫੁੱਦੂ ਆ ਬਾਬਾ ਲੋਕ ਆ ਇਹ।
ਓਏ ਕਰਜ਼ਾ ਫਿਰ ਪਾ ਦਾਂਗੇ, ਆ ਤਾਂ ਫੜ ਲਾ।
ਹੈਗਾ ਤੇਲੇ ਦਸ ਰੁਪਈਏ ਜੇ ਪਰ ਦੇ ਫਿਰ, ਖਾਲੀ ਨਾ ਰੱਸਾ ਪਾਈ, ਇਹਦੀ ਝੋਲੀ ਭਰ।
ਉਹ ਵੱਧ ਪਾਊਗਾ।
ਹੋਰ ਨੂੰ ਤਾਂ ਆਪਾਂ ਨਹੀਂ ਦਿੰਦੇ, ਬਾਬੇ ਨੂੰ ਤਾਂ ਦੇ। ਆਹ ਮੁੰਡਾ ਤਾਂ ਦਿਲ ਵਾਲਾ।
ਲਓ ਜੀ,
ਚੱਕ ਭਾਈ ਬਾਬਾ, ਤੈਨੂੰ ਰੱਬ ਵਾਧਾ ਕਰੇ। ਫੜ ਕੰਨ,
ਲੈ ਲਿਆ, ਖੋਲ ਡਾਲਾ ਓਏ ਗੱਡੀ, ਲਿਆ ਫੜ ਲਿਆ ਉਹਨਾਂ ਬੱਕਰੀ।
ਚੱਕ ਓਏ, ਲੈ ਜਾ।
ਲੈ ਆਪਾਂ ਕੱਢ ਦਿੰਦੇ ਆ। ਖੋਲੀ ਵੀਰੇ ਮਾੜਾ ਜਿਹਾ ਇੱਥੋਂ। ਇਹ ਵੀਰੇ ਨਗ ਨੇ ਦੇਖੋ,
ਇੱਕ ਥੱਲੇ ਇੱਕ ਬੱਚਾ ਬਾਬਾ ਜੀ।
ਇੱਕ ਸੂਈ ਹੋਈ ਆ ਜੀ।
ਉਹ ਲਾਲ ਹੈ।
ਆ ਆ ਗਈ ਬਾਈ ਇੱਕ, ਇੱਕ ਉਹ ਬਾਗੀ ਪਰਾਂ। ਇਹ ਹੋਈਆਂ ਨੇ ਜੀ ਸਾਢੇ ਚੌਦਾਂ ਜੀ।
ਹਾਂ ਜੀ ਲਿਓ।
ਇਹ ਬਾਬਾ ਜੀ ਨੇ
ਬਹੁਤ ਰੇਟ 'ਚ, ਬਹੁਤ ਵਧੀਆ ਰੇਟ 'ਚ ਮਿਲੀਆਂ ਬੱਕਰੀ ਬਾਬੇ ਨੂੰ। ਇਹਨੇ ਦਾਨ ਕਰਨੀਆਂ ਨੇ ਬਾਬੇ ਨੇ ਵਿੱਚ। ਆਪਾਂ ਤਾਂ ਕਹਿੰਦੇ ਪੁੰਨ ਹੋਵੇ ਕਿਸੇ ਦਾ, ਕਿਉਂ ਜੀ?
ਇਹ ਇੱਕ ਵੀਰੇ ਆ ਆ ਗਈ
ਹਾਂ ਜੀ, ਠੀਕ ਹੈ ਬਾਈ।
ਕਿਵੇਂ ਜੀ?
ਕਾਲੇ ਵਾਲੀ ਕਾਲੀ ਨਾਲ
ਹੱਟਾ ਹੱਟਾ ਮੈਂ ਹਾਂ ਅੰਕਲ।
ਹਾਂ ਹਾਂ ਜੀ, ਸੈੱਟ।
ਵਧੀਆ ਚੱਲ ਰਾਮੇ ਤੋਂ।
ਕਿਹੜੇ ਪਿੰਡੋਂ ਆਏ ਹੋ? ਆਸ਼ਾ ਰਾਮੇ ਤੋਂ।
ਹੂੰ।
ਠੀਕ ਆ, ਬਾਬਾ ਜੀ ਨੇ ਲਿਆ।
ਇਹ ਆ ਗਿਆ ਬਾਬਾ, ਲਿਆ ਤਾਇਆ।
ਕੁੜੀਆਂ ਦੇ ਵਿਆਹ 'ਚ ਦਾਨ ਕਰਨੀਆਂ ਨੇ, ਦਾਨ। ਇੱਕੀ ਕੁੜੀਆਂ ਦੇ ਵਿਆਹ ਕਰੂਗਾ ਬਾਬਾ। ਹਾਂ,
ਦਸ ਸਾਲਾਂ ਤੋਂ ਮਾਲਕ ਕਰ ਰਿਹਾ
ਇਹਦਾ YouTube channel ਵੀ ਖੋਲ ਕੇ ਦੇਖ ਲਈ, ਸੱਚ ਹੈ।
ਬਾਬਾ ਰੇਸ਼ਮ ਸਿੰਘ, YouTube ਤੇ ਚੈਨਲ ਬਣਿਆ ਦਸ ਸਾਲਾਂ ਤੋਂ। ਹਰ ਸਾਲ ਗਰੀਬ ਬੱਚਿਆਂ ਨੂੰ ਸਹਿਯੋਗ ਦਿੱਤਾ ਜਾਂਦਾ ਹੈ, ਮਾਲਕ ਦਵਾ ਰਿਹਾ ਹੈ, ਠੀਕ ਹੈ।
ਵਾਹ ਜੀ ਵਾਹ।
ਇਕਵੰਜਾ ਹਜ਼ਾਰ ਰੁਪਏ ਦਾ ਸਹਿਯੋਗ ਦਿੱਤਾ ਜਾਂਦਾ ਹੈ।
ਲੈ ਭਾਈ ਨਾਟੀ,
ਅਸੀਂ ਆਪ ਦਿੰਦੇ ਹਾਂ ਸੈਲਫ, ਆਪਦੀ ਕਮਾਈ ਮਿਹਨਤ ਕਰਕੇ ਬੱਕਰੀਆਂ ਦੀ ਪਾਲਣ ਪੋਸ਼ਣ ਖੁਦ ਕਰਦਾ ਮੈਂ, ਠੀਕ ਹੈ। ਮੈਂ ਆਪਦਾ ਜੌਬ ਛੱਡ ਕੇ ਆਇਆ,
ਵਾਹ ਜੀ ਵਾਹ।
ਦੂਜਿਆਂ ਵਾਸਤੇ ਜਾਣਾ ਉਹ ਜਾਣਾ,
ਨਿਸ਼ਾਨ ਉਹ ਹੈ ਜਿਹੜਾ ਕਿਸੇ ਪਿੱਛੇ ਮਰੇ, ਆਪਦੇ ਪਿੱਛੇ ਤਾਂ ਹਰੇਕ ਮਰਦਾ ਆ ਗਿਆ। ਆਪਦੇ ਢਿੱਡ ਨੂੰ ਮੈਂ ਵੀ ਪਿੱਟਦਾ, ਤੂੰ ਵੀ ਪਿੱਟਦਾ।
ਆਪਦੀ ਕਮਾਈ ਵਾਸਤੇ ਹਰੇਕ ਭੱਜਦਾ ਹੈ। ਬੱਚੀ
ਬੰਦਾ ਉਹ ਹੈ ਜਿਹੜਾ ਹਰੇਕ ਦੇ ਢਿੱਡ ਵਾਸਤੇ ਮਰੇ, ਪਿੱਟੇ।
ਕਿਸੇ ਪਿੰਡ ਦੀ ਕੁੜੀ ਹੋਵੇ, ਕਿਤੋਂ ਦੀ ਹੋਵੇ, ਸਾਨੂੰ ਕੋਈ ਮਤਲਬ ਨਹੀਂਗਾ, ਠੀਕ ਹੈ।
ਠੀਕ ਹੈ ਜੀ,
ਅਸੀਂ ਕੋਈ ਦਾ ਵਿਚੋਲਾ ਨਹੀਂ ਬਣਨਾ, ਆਪੇ ਉਹ ਵਰ ਲੱਭਦੇ ਨੇ ਔਰ ਉਹਨਾਂ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਜ਼ਰੂਰ ਮਾਨ ਸਨਮਾਨ ਦਿੱਤਾ ਜਾਂਦਾ, ਠੀਕ ਹੈ।
ਸ਼ਾਬਾਸ਼ ਸ਼ਾਬਾਸ਼।
ਉਹ ਮਾਲਕ ਦਵਾਉਂਦਾ, ਪਰਮਾਤਮਾ ਦਵਾਉਂਦਾ। ਮੇਰੀ ਤਾਂ
ਬਾਬਾ ਜੀ ਕਹਿੰਦਾ ਮੈਂ ਇੱਕ ਕੁੜੀ ਨੂੰ ਇਕਵੰਜਾ ਹਜ਼ਾਰ ਦਾ ਸਹਿਯੋਗ ਦੇ ਕੇ ਵਿਆਹ ਕੇ ਤੋਰਦਾ, ਆਪਦੀ ਧੀ ਭੈਣ ਬਣਾ ਕੇ।
ਬਹੁਤ ਬਹੁਤ ਬਾਬਾ ਜੀ ਦਾ ਧੰਨਵਾਦ ਹੈ।
ਬਾਬਾ ਰੇਸ਼ਮ ਸਿੰਘ ਦੇ ਨਾਂ ਦਾ ਚੈਨਲ ਬਣਿਆ, ਪਿੰਡ ਮੋਰਜੰਦ ਖਾਨਾ, ਤਹਿਸੀਲ ਸੰਗਰੀਆ, ਜ਼ਿਲ੍ਹਾ ਹਨੂੰਮਾਨਗੜ੍ਹ।
ਇਹਦਾ ਚੈਨਲ ਵੀ ਮੁੰਡਿਓ ਜਿੰਨੇ ਸੁਣਦੇ ਹੋ ਨਾ, ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਤਾਂ ਮੇਰੇ ਵਾਲੇ ਤੇ ਅੱਜ ਬਣਾਈ ਨਹੀਂ ਬਾਈ, ਤੁਹਾਡੇ ਤੇ ਚਾੜ ਦਿਓ। ਇੱਕ ਦੀ ਵੀਡੀਓ ਦੇਣੀ ਹੈ ਦੇ ਦਿਓ ਮੈਨੂੰ, ਗਰੀਬ ਨੂੰ, ਨਹੀਂ ਦੇਣੀ ਨਾ ਦਿਓ।
ਹਾਂ, ਬਾਬਾ ਰੇਸ਼ਮ ਸਿੰਘ ਦੇ ਨਾਂ ਤੋਂ ਇਹਨੂੰ ਸਹਿਯੋਗ ਕਰਨਾ ਹੈ ਪਿਆਰ ਦੇਣਾ ਤੁਸੀਂ ਵੱਧ ਤੋਂ ਵੱਧ।
ਇਹ ਚੋਂ ਦੇ ਦਿਓ ਇੱਕ ਵੀਡੀਓ ਆਹ ਕਿਸੇ ਲੋਟੇ 'ਚ ਨੈਟ ਪਾ ਕੇ ਪਾ ਦਿਓ ਜੇ। ਇਹ ਬੰਦਾ ਪੂਰਾ ਵਧੀਆ ਬੰਦਾ ਹੈ। ਹੈਂ ਹੈਂ।